ਸਮਰਾਲਾ ਨੇੜੇ Ghullal Toll Plaza ਤੇ ਅੱਜ ਵੱਡੀ ਘਟਨਾ ਵਾਪਰੀ ਹੈ। ਟੋਲ ਪਲਾਜ਼ਾ ਦੇ ਮੈਨੇਜਰ Yadvinder Singh ਤੇ ਕਾਰ ਸਵਾਰ ਚਾਰ ਵਿਅਕਤੀਆਂ ਨੇ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ। ਹਮਲੇ ਵਿੱਚ ਟੋਲ ਪਲਾਜ਼ਾ ਮੈਨੇਜਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਸਮਰਾਲਾ ਸਿਵਲ ਹਸਪਤਾਲ ਲਿਆਂਦਾ ਗਿਆ। ਡਾਕਟਰਾਂ ਮੁਤਾਬਿਕ Yadvinder Singh ਦੇ ਪੱਟ ਵਿੱਚ ਇੱਕ ਗੋਲੀ ਲੱਗੀ ਹੈ ਤੇ ਦੂਜੀ ਗੋਲੀ ਖਹਿ ਕੇ ਲੰਘ ਗਈ। ਘਟਨਾ ਦੀ ਸੂਚਨਾ ਮਿਲਣ ਤੇ ਸਮਰਾਲਾ ਪੁਲਿਸ ਦੇ ਡੀਐਸਪੀ Tarlochan Singh ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਪੇਸ਼ੈਂਟ ਆਇਆ ਆਪਣੇ ਕੋਲ Yadvinder Singh, ਅਤੇ ਜਿਸ ਹਿਸਾਬ ਨਾਲ ਉਹਦਾ ਕਹਿ ਰਹੇ ਹੈਗੇ ਆ ਕਿ ਗੋਲੀਆਂ ਚੱਲੀਆਂ ਹੈਗੀਆਂ Ghullal Toll Plaza 'ਤੇ, ਅਤੇ ਨਾਲ ਐਂਬੂਲੈਂਸ 'ਚ ਆਏ ਹੈਗੇ ਆ ਉਹ ਐਨ ਐਚ ਏ I the ambulance 'ਚ। ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ, ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਅਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ, ਫਸਟ ਏਡ ਦੇ ਤੀ ਹੈਗੀ ਹੈ, ਠੀਕ ਹੈ, ਅਤੇ ਉਹਨਾਂ ਦਾ ਜਿਹੜਾ ਬਣਦਾ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਅਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਹਾਂ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਬੱਤੀ ਗੋਲੀ ਤਾਂ ਉਹਨਾਂ ਦੇ ਇੱਕ ਸਾਈਡ ਲੱਗੀ ਹੈਗੀ ਹੈ, ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਹੈ ਬਸ। ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ ਮੋਟੀਆਂ ਰਗੜਾਂ ਹੈਗੀਆਂ।
ਇਹ ਕਿੰਨੀ ਕੁ ਉਮਰ ਹੈ ਪੇਸ਼ੈਂਟ ਦੀ?
ਪੇਸ਼ੈਂਟ ਦੀ ਪੰਤਾਲੀ ਛਿਆਲੀ ਸਾਲ ਹੈਗੀ ਹੈ ਉਮਰ। ਪੇਸ਼ੈਂਟ ਠੀਕ ਹੈ, ਸਟੇਬਲ ਹੈਗਾ।
ਹੁਣ ਉਰੇ ਰਹੂਗਾ ਜਾਂ ਰੈਫਰ ਕਰਨਾ?
ਪੇਸ਼ੈਂਟ ਰੈਫਰ ਹੋਊਗਾ ਬੜੇ ਸਰਕਾਰੀ ਹਸਪਤਾਲ ਦੇ ਵਿੱਚ।
ਠੀਕ।
ਇਹ ਨਾ ਯਾਦਵਿੰਦਰ ਨਾਂ ਦਾ ਮੈਨੇਜਰ ਆ Ghullal Toll Plaza ਤੇ। ਅੱਜ ਸਾਢੇ ਤਿੰਨ ਕੁ ਵਜੇ ਦੇ ਲਾਗੇ, ਇਹ ਪਹਿਲਾਂ ਢਿਲਵਾਂ ਅੰਮ੍ਰਿਤਸਰ ਵਾਲੇ ਪਾਸੇ ਟੋਲ ਪਲਾਜ਼ਾ ਤੇ ਰਹੇ ਨੇ। ਇਹਨਾਂ ਦੀ ਕੋਈ ਦੁਸ਼ਮਣੀ ਕਿ ਨਛੱਤਰ ਸਿੰਘ ਵਿਅਕਤੀ ਦੇ ਨਾਂ ਨਾਲ ਇਹਦੀ ਪਹਿਲਾਂ ਹੀ ਰੰਜਿਸ਼ ਜਿਹੜੀ ਚੱਲ ਰਹੀ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਨਛੱਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾ ਵੀ ਸਵਿਫਟ ਡਿਜ਼ਾਇਰ ਕਾਰ 'ਚ ਆਏ। ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ, ਜਾਣ ਲੱਗੇ ਇਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰ ਰਹੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ, ਬਿਲਕੁਲ ਠੀਕ ਨੇ। ਉਹ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਜਿਹੜੀਆਂ ਡਿਸਪੈਚ ਕੀਤੀਆਂ, ਮੁਲਜ਼ਮਾਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਊਗਾ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀ?
ਇੱਕ ਇੱਕ ਫਾਇਰ ਹੀ ਆ ਜਿਹੜਾ ਪੱਟ ਦੇ ਵਿੱਚ ਲੱਗਿਆ।
ਇਹ ਕਿੰਨੀ ਕੁ ਉਮਰ ਹੈ ਜੀ ਬੰਦੇ ਦੀ, ਕੁਛ ਪਤਾ ਲੱਗੇ?
ਇਹ ਪੰਤਾਲੀ ਕੁ ਸਾਲ ਦੇ ਹੋਣੇ।
ਤੇ ਪਹਿਲ ਇਹ ਕਿੰਨਾ ਕੁ ਟਾਈਮ ਹੋਇਆ ਇਹਨੂੰ ਟੋਲ ਪਲਾਜ਼ਾ ਤੇ ਆਏ ਨੂੰ ਜੀ?
ਇਹ ਤਾਂ ਹੁਣੇ ਹੀ ਮੇਰੇ ਖਿਆਲ ਪੰਜ ਛੇ ਕੁ ਮਹੀਨੇ ਤੋਂ ਆਏ ਆ। ਪਹਿਲਾਂ ਇਹ ਢਿਲਵਾਂ ਵਾਲੇ ਪਾਸੇ ਸੀ, ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਪੁਰਾਣੀ ਕੋਈ ਦੱਸੀ ਯਾਰ।
ਸਰ, ਨਛੱਤਰ ਸਿੰਘ ਆਪ ਸੀ ਕਿ ਉਹਨਾਂ ਬੰਦੇ ਭੇਜੇ ਹੋਏ ਸੀ?
ਇਹ ਨਛੱਤਰ ਸਿੰਘ ਇਹਨਾਂ ਦੇ ਦੱਸਣ ਦਾ ਨਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ।
ਕੁਛ ਇਹ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਜੀ, ਕੁਛ ਹੈ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।